ਦੀਕਾ ਖਾਲਸਾ ਵਾਇਕੋ ਜਿੱਕੇ ਫੱਤੇ ਗੁਰੂ ਰਾਮਦਾਸ ਦੇ ਘਰ ਚਾਹੇ ਬਹੁਤ ਰੌਣਕਾਂ ਇਹਦਾ ਕੀ ਕਰ ਰਹੇ ਕਿ ਅੱਜ ਦੇ ਅੱਜ ਦੇ ਦਿਨ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਸਮੁੱਚੀਆਂ ਸੰਗਤਾਂ ਦੇਸ਼-ਵਦੇਸ਼ ਤੋਂ ਸੰਗਤਾਂ ਪਹੁੰਚੀਆਂ ਨੇ ਲੋਕਲ ਸੰਗਤ ਵੀ ਬਹੁਤ ਪਹੁੰਚੀ ਹੈ ਕਿਉਂਕਿ ਹਰ ਦੇ ਮਨ ਚ ਚਾਹ ਹੈ ਕਿ ਅਸੀਂ ਆਪਣੇ ਗੁਰੂ ਨੂੰ ਰਜਾ ਲਈਏ ਰਜਾਣ ਦਾ ਮਤਲਬ ਹੈ ਗੁਰੂ ਨੂੰ ਖੁਸ਼ ਕਰ ਲਈਏ ਗੁਰੂ ਦੇ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਤੇ ਆਪਣੀਆਂ ਜੋ ਬੇਨਤੀਆਂ ਗੁਰੂ ਚਰਨਾਂ 'ਚ ਕਰਨ ਵਾਸਤੇ ਅੱਜ ਸਾਰੇ ਰਲ ਮਿਲ ਕੇ ਗੁਰੂ ਰਾਮਦਾਸ ਦੇ ਦਵਾਰ ਪਹੁੰਚੇ ਹਾਂ ਇਹ ਐਸਾ ਘਰ ਹੈ ਜਿੱਥੇ ਸਭ ਦੀਆਂ ਸ਼ਾਵਾਵਾਂ ਪੂਰੀਆਂ ਹੁੰਦੀਆਂ ਅੱਜ ਦਾ ਮਹਾਨ ਦਿਨ ਅੱਜ ਦੇ ਦਿਨ ਪੰਜਵੇਂ ਪਾਤਸ਼ਾਹੇ ਨੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਰਾਮਸਰ ਵਿਖੇ ਜਿੰਨੀ ਬਾਣੀ ਸੀ ਨਾ ਸਾਰੇ ਗੁਰਾਂ ਨੂੰ ਸੰਗ੍ਰਹਿ ਕੀਤਾ ਸੀ ਸੰਗ੍ਰਹਿ ਕਰਕੇ ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਬਾਣੀ ਦਰਜ ਨਹੀਂ ਸੀ ਪਰ ਮਹਾਰਾਜ ਜੀ ਨੇ ਪਹਿਲਾਂ 4 ਸਾਲ ਲਾ ਕੇ ਗੁਰੂ ਰਾਮਦਾਸ ਨੇ ਸੋਨੇ ਦਾ ਇਹ ਹਰਿਮੰਦਰ ਬਣਾਇਆ ਤਾ ਜੋ ਬਾਣੀ ਹੈ ਜੋ ਸਾਧਗੁਣ ਬਖਸ਼ੀ ਹੈ ਬੜੇ ਹੀ ਪਵਿੱਤਰ ਬਾਣੀ ਹੈ ਗੁਰ ਸ਼ਬਦ ਅਵਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਤਿਆਰ ਹੋਣਾ ਸੀ ਤੋਂ ਮਹਾਰਾਜ ਨੇ ਹਿੰਟ ਦੇ ਕੇ ਜੋ ਹੈ ਉਸ ਨੇ ਬਾਬਾ ਬੁੱਢਾ ਇਹਨੂੰ ਗ੍ਰੰਥੀ ਥਾਪ ਕੇ ਇੱਥੇ ਪ੍ਰਕਾਸ਼ ਕਰਵਾਇਆ ਤੇ ਪਹਿਲਾ ਹੁਕਮ ਆਇਆ ਸੰਤਾ ਕੇ ਗਾਲ ਆਪ ਸਵਰ ਹਰ ਕੰਮ ਕਰਾਵਣ ਆਇਆ RAM ਇਹ ਜੋ ਹੈ ਉਹਦੋਂ ਪਹਿਲਾ ਜੋ ਬਾਗ ਬਾਬਾ ਬੁੱਢਾ ਇਹਨੂੰ ਗ੍ਰੰਥੀ ਥਾਪਿਆ ਤੇ ਇਹ ਪਹਿਲਾ ਬਾਗ ਜੋ ਹੈ ਇਹ ਉਦੋਂ ਆਇਆ ਸੀ ਤੋਂ ਸਾਡਾ ਸਾਰਾ ਫਰਜ਼ ਬੰਦਾ ਜਿੱਥੇ ਅਸੀਂ ਇਹ ਨਾ ਕੁਝ ਕਰਦੇ ਆ ਗੁਰੂ ਨੂੰ ਰਜਾਂਦੇ ਹਾਂ ਬਾਬੇ ਨਾਨਕ ਦਾ ਹੁਕਮ ਮੰਨ ਕੇ ਜੋ ਹੈ ਸਾਨੂੰ ਚਾਹੀਦਾ ਹੈ ਅੰਮ੍ਰਿਤਸਰ ਸ਼ਹਿਰ ਨੂੰ ਜੋ ਬਾਤ ਉਹ ਜੋ ਹੈ ਗ੍ਰੀਨਿਸ਼ ਕੀਤਾ ਜਾਵੇ ਤਾਂ ਜੋ ਸਾਨੂੰ ਸਾਫ਼ ਸੁਥਰੀ ਹਵਾ ਮਿਲ ਸਕੇ ਉਸ ਸਾਡੀ ਗੋਈ ਕਿਰਪਾ ਦੁਆਰਾ ਸੰਗਤਾਂ ਆਈਆਂ ਹਨ ਅਸਤਬਾਜੀ ਜੋ ਹੋ ਰਹੀ ਹੈ ਅਤਵਾ ਇਹ ਧਿਆਰ ਰੱਖਿਆ ਜਾਂਦਾ ਹੈ ਕਿ ਪਲੋਟਟ ਨਾ ਹੋਵੇ ਐਸੇ ਢੰਗ ਨਾਲ ਚਲਾਈ ਜਾਂਦੀ ਹੈ ਕਿ ਜੋ ਹੈ ਗੁਰੂ ਦੀ ਬਖਸ਼ਿਸ਼ ਬੱਚੇ ਖੁਸ਼ ਹੁੰਦੇ ਹਨ ਸਾਰੇ ਖੁਸ਼ ਹੁੰਦੇ ਆ ਤੇ ਸਭ এনवायरमेंट ਨਾਲ ਧਿਆਰ ਰੱਖ ਕੇ ਸਾਰਾ ਕਾਰਜ ਕੀਤਾ ਜਾਂਦਾ ਹੈ ਬੜੀ ਸੁੰਦਰ ਸਜਾਵਟ ਹੋਈ ਹੈ ਜੋ ਕਿ 2-3 ਦਿਨ ਤੋਂ ਲੱਗ ਕੇ ਸਜਾਵਟ ਕੀਤੀ ਗਈ ਹੈ ਸੁੰਦਰ ਰਸਤਬਾਜ ਜੋ ਹੈ ਚਲਾਈ ਗਈ ਹੈ ਸੰਗਤਾਂ ਆਨੰਦ ਮਾ ਰੀਆਂ ਹਨ ਅਸੀਂ ਸਾਰਿਆਂ ਦਾ ਫਰਜ਼ ਬੰਦਾ ਹੈ ਕਿ ਅਸੀਂ ਗੁਰੂ ਘਰ ਦੇ ਝੋਲੀਆ ਅੱਡ ਕੇ ਆਪਣਿਆ ਬਖਸ਼ਾ ਪ੍ਰਾਪਤ ਕਰਾਣੇ ਜਾਈਏ ਅਤੇ ਸਭ ਦਾ ਭਲਾ ਮੰਗੇ ਕਿਉਂਕਿ ਬਾਬਾ ਨਾਨਕ ਜੀ ਕਹਿੰਦੇ ਆ ਨਾਨਕ ਨਾਮ ਚੜ੍ਹਦੇ ਗਲਾ ਤੇਰੇ ਭਾਣੇ ਸਰਬਾਤ ਦਾ ਭਲਾ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਕੀ ਬਤੈ ਭਾਈ ਜੀ ਅਹੀਂ ਦਰਸ਼ਨ ਕਰਨ ਆਏ ਆ ਗੁਰੂ ਮਹਾਰਾਜ ਦੇ ਤੇ ਪ੍ਰਕਾਸ਼ ਦਿਹਾੜਾ ਵਾ ਤੇ ਸੰਗਤਾਂ ਦੇ ਰੌਣਕ ਲੱਗੀ ਵਾ ਬਹੁਤ ਸੰਗਤ ਆਈ ਆ ਤੇ ਵਾਹਿਗੁਰੂ ਦੀ ਕਿਰਪਾ ਹੈ ਮਹਾਰਾਜ ਦੀ ਤੇ ਕਿਤੋਂ ਆਈ ਜੀ ਅਸੀਂ ਮਜੀਠੇ ਦਾ ਲਾਗਾ ਕੋੜਲੇ ਤੋਂ ਆਏ ਵਾਹਿਗੁਰੂ ਤੇ ਪਰਿਵਾਰ ਸਮੇਤ ਆਈ ਨਹੀਂ ਬੇਟਾ ਆਇਆ ਨਾਲ ਜੀ ਵਾਹਿਗੁਰੂ ਨਾਲ ਬੈਠ ਕੇ ਪਹੁੰਚ ਕੇ ਤੁਹਾਨੂੰ ਕਿੱਦਾਂ ਲੱਗਿਆ ਜੀ ਬਹੁਤ ਵਧੀਆ ਲੱਗਾ ਜੀ ਵਾਹਿਗੁਰੂ ਮੈਂ ਸੇਵਾ ਕਰਕੇ ਕੌਲਿਆ ਦੀ ਆਈ ਆ ਤੇ ਸਵੇਰੇ ਆਈ ਆ ਸਭਾ ਆਈ ਸੀ ਸੰਗਤਾਂ ਦਾ ਕਿੰਨਾ ਕਾਟ ਦੇਖਿਆ ਬਹੁਤ ਜ਼ਿਆਦਾ ਵਾਹਿਗੁਰੂ ਕਾਟ ਜੇ ਬਹੁਤ ਵਾਹਿਗੁਰੂ ਦੀ ਮਿਹਰ ਹੈ ਮਾਲਕ ਦੀ ਸੱਚੇ ਪਾਤਸ਼ਾਹ ਦੀ ਇਦਾਂ ਹੀ ਕਿਰਪਾ ਬਣੀ ਰਹੇ ਤੇ ਇਦਾਂ ਹੀ ਬਣੀ ਰਹਿੰਦੀ ਜੀ ਵਾਹਿਗੁਰੂ ਜੀ ਹਾਂ ਜੀ ਬਾਬਾ ਜੀ ਪਹੁੰਚੇ ਜੀ ਤੁਸੀਂ ਤੇ ਇਹ ਹਰ ਦੇ ਜਿੱਤੇ ਕਿੰਨਾ ਵਧਾ ਰਿਹਾ ਬਹੁਤ ਵਧੀਆ ਜੀ ਸੰਗਤਾਂ ਕੱਲ ਤੋਂ ਹੀ ਆ ਰਹੀਆਂ ਨੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਵਸ ਅੱਜ ਤੇ ਬਹੁਤ ਸੰਤਾ ਸ਼ਰਧਾ ਨਾਲ ਮਨਾ ਰਹੀਆਂ ਨੇ ਆਪ ਜੀ ਦਾ ਵੀ ਬਹੁਤ ਧੰਨਵਾਦ ਆਪ ਜੀ ਵੀ ਸੇਵਾ ਕਰ ਰਹੇ ਹੋ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਸੰਗਤ ਜੀ ਕਿੰਨਾ ਖੁਸ਼ ਆ ਦੇਖੋ ਬਹੁਤ ਜ਼ਿਆਦਾ ਜੀ ਕੱਲ ਤੋਂ ਹੀ ਤੇ ਫੋਲਾਂ ਦੀ ਜਿਹੜੀ ਸੇਵਾ ਉਹ ਤੇ ਦੋ ਤਿੰਨ ਦਿਨ ਤੋਂ ਚੱਲ ਰਹੀ ਆ ਤੇ ਬਹੁਤ ਸੰਗਤਾਂ ਖੁਸ਼ ਨੇ ਇੱਕ ਦੂਜੇ ਨਾਲ ਪਿਆਰ ਨਾਲ ਚੱਲ ਰਹੀਆਂ ਆ ਪਿਆਰ ਨਾਲ ਮਿਲ ਰਹੀਆਂ ਗੁਰੂ ਸਾਹਿਬ ਦੀ ਜਿਹਦੇ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਨੇ ਦੂਰੋਂ ਦਰ ਆਦੇ ਸੰਗਤਾਂ ਕੱਲ੍ਹ ਦੀਆਂ ਹੀ ਆਈਆਂ ਨੇ ਤੇ ਬਹੁਤ ਵਧੀਆ ਚੱਲ ਰਿਹਾ ਜਿਸੁ ਸਤਿਗੁਰਾਂ ਦੀ ਕਿਰਪਾ ਸਾਰੀਆਂ ਸੰਗਤਾਂ ਦੇ ਤੇ ਦਾ ਟਾਈਮ ਹੋਇਆ ਜੀ ਉਹ ਵੀ ਚੱਲਣ ਵਾਲੀ ਆ ਬਸ